ਹਾਂਜੀ, ਲਓ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਸੀਵਰੇਜ ਪਲਾਂਟ ਦਾ ਵੀ ਕੰਮ ਸਾਰਾ ਕਲੀਅਰ ਹੋ ਚੁੱਕਿਆ।
ਦੁਪਹਿਰੇ ਦੁਪਹਿਰੇ, ਦੁਪਹਿਰ ਤੋਂ ਪਹਿਲਾਂ,
ਦੁਪਹਿਰ ਤੋਂ ਪਹਿਲਾਂ ਹੀ ਹੋ ਗਿਆ, ਦੁਪਹਿਰ ਤੋਂ ਪਹਿਲਾਂ ਹੀ ਹੋ ਗਿਆ।
ਪਹਿਲਾਂ ਹੀ ਨਿਬੇੜਤਾ।
ਮੁੰਡੇ ਰੋਟੀ ਬਾਅਦ ਚ ਹੀ ਖਾਣਗੇ, ਕਹਿੰਦੇ ਪਹਿਲਾਂ ਕੰਮ ਖਤਮ ਹੀ ਕਰ ਲਈਏ।
ਮੈਂ ਕੰਮ ਹੀ ਖਤਮ ਕਰ ਦਈਏ ਸਾਰਾ।
ਹਾਂ, ਤੇ ਜਿਹੜਾ ਇਹਦਾ ਰਹਿੰਦਾ ਗਾ ਹੋਰ, ਚਲੋ ਮਾੜਾ ਮੋਟਾ ਕੁਛ ਉਹ ਆਪਦਾ ਬਾਅਦ ਚੋਂ ਕਰ ਲੈਣਗੇ।
ਠੰਡੇ ਹੋਏ, ਠੰਡੇ ਹੋਏ ਕਰਨਗੇ।
ਠੰਡੇ ਹੋਏ ਕਰਨਗੇ, ਠੰਡੇ ਹੋਏ ਕਰਨਗੇ। ਆਏ ਹਾਏ, ਹੈਂ ਇੱਥੇ ਰੱਖ, ਲੋਹਾ ਗਰਮ ਹੈ।
ਹੁਣ ਤੱਤਾ ਹੋਇਆ ਪਿਆ, ਹੁਣ ਤੱਤਾ ਹੋਇਆ ਪਿਆ, ਲੋਹਾ ਗਰਮ ਆ ਹੁਣ।
ਨਾਲੇ ਕਹਿੰਦੇ ਗਰਮ ਲੋਹੇ ਦੇ ਸੱਟ ਮਾਰੇ ਕੰਮ ਵਧੀਆ ਹੋ ਜਾਂਦਾ।
ਆ ਮਾਰ ਕੇ ਸੱਟ ਪੱਤੀ ਨਾਲ ਲਾਤੀ, ਗਰਮ ਸੀ ਨਾ।
ਅੱਛਾ, ਪੱਤੀ ਨਾਲ ਲਾਤੀ, ਠੀਕ ਹੈ। ਤੇ ਦੇਖੋ ਜਾਲੀਆਂ ਜੁਲੀਆਂ ਪੂਰੀਆਂ ਓਕੇ ਕਰਤੀਆਂ, ਲੈਬ ਸੈੱਟ ਕਰਤੀ।
ਗਰਾਊਂਡ ਦੇ ਵਿੱਚ ਲਵਾਉਣੀਆਂ ਹੋਣ ਜਾਲੀਆਂ,
ਹਾਂ, ਸਟੇਡੀਅਮ ਗਰਾਊਂਡ 'ਚ ਜਾਲੀ ਲਵਾਉਣੀ ਹੋਵੇ ਤੇ ਹੋਰ ਜਿਹੜਾ ਵੀ ਆਪਦੀ ਪਾਰਕ ਦੇ ਲਵਾਉਣੀ ਹੋਵੇ ਡੱਬੀਦਾਰ ਜਾਲੀ, ਇਹ ਜਾਲੀ ਅਸੀਂ ਤੁਹਾਨੂੰ ਸਪੈਸ਼ਲ ਵੀ ਬਣਵਾ ਕੇ ਦੇ ਦਾਂਗੇ ਜੀ। ਕਈ ਵਾਰੀ ਆਏ ਹੁੰਦੇ ਵੀ ਆਪਾਂ ਜਾਲੀ ਛੋਟੀ ਮਿਲਦੀ ਆ ਬਾਜ਼ਾਰ ਚੋਂ ਜਾਂ ਜਾਲੀ ਦਾ ਨਹੀਂ ਸਾਈਜ਼ ਮਿਲਦਾ, ਆਪਾਂ ਵੱਡੀ ਡੱਬੀ ਲਵਾਉਣੀ ਆ, ਕੋਈ ਆਪਾਂ ਕਸਟਮਰ ਡੱਬੀ ਕਰਵਾਉਣੀ ਆ, ਆਪਾਂ ਉਹ ਹੱਲ ਵੀ ਕਰਾ ਦਾਂਗੇ, ਕੋਈ ਚੱਕਰ ਨਾ।
ਹਾਂ ਉਹੀ ਡੱਬੀ ਬਣ ਜੂ। ਤਾਰ ਵੀ 10 ਨੰਬਰ, 9 ਨੰਬਰ ਜਿਹੜੀ ਦੀ ਮਰਜ਼ੀ ਬਣਾ ਸਕਦੇ ਆ।
ਹਾਂ, ਤਾਰ ਜਿਹੜੀ ਮਰਜ਼ੀ 10 ਨੰਬਰ, 9 ਨੰਬਰ, ਜਿੰਨੇ ਨੰਬਰ ਤੁਸੀਂ ਕਹੋਗੇ ਓਨੇ ਨੰਬਰ ਦੀ ਤਾਰ ਜਾਲੀ ਸਪੈਸ਼ਲ ਤਿਆਰ ਕਰਵਾ ਕੇ ਲਾ ਦਾਂਗੇ।
8 ਨੰਬਰ, 8 ਨੰਬਰ, 9 ਨੰਬਰ, 10 ਨੰਬਰ
ਇਹ ਜਾਲੀ ਆਪਾਂ ਸਪੈਸ਼ਲ ਤਿਆਰ ਕਰਵਾ ਕੇ ਜਾਲੀ ਲਵਾਈ ਹੋਈ ਹੈ ਇਹ, ਤੇ ਜਰ ਨਹੀਂ ਲੱਗਦੀ, ਕੁਛ ਨਹੀਂ ਹੁੰਦਾ।
ਦੇਸੀ ਨਾ ਇਹਨੂੰ ਜਰ ਲੱਗੇ
ਜਦੋਂ ਰੰਗ ਹੋ ਗਿਆ ਜਮਾ ਇੱਕ ਵਾਰ ਐਂ ਬਣੀ ਰਹੂ ਨਵੀਂ ਨਵੀਂ, ਜਦੋਂ ਮਰਜ਼ੀ ਦੇਖ ਲਓ।
ਫਿਰ ਤਾਂ ਉਦਾਂ।
ਤੇ ਪਰਲੇ ਪਾਸੇ ਵੀ ਸਾਰਾ ਹੋ ਗਿਆ ਸੀ। ਤੇ ਦਿਖਾਉਣਾ ਤੁਹਾਨੂੰ ਅਗਲਾ ਕੰਮ ਵੀ, ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ। ਹਾਂਜੀ, ਲਓ ਜੀ, ਸੀਵਰੇਜ ਪਲਾਂਟ ਦਾ ਕੰਮ ਸ਼ੁਰੂ ਕਰਤਾ ਜੀ। ਇਹਦਾ ਜਿਹੜਾ ਖੂਹ ਬਣਾਇਆ ਸੀ ਉਹਦੇ ਤੇ ਜਾਲ ਬਣ ਰਿਹਾ ਹੈਗਾ। ਇਹ ਵਿਚਲੜਾ ਵਿਚਾਲਿਓਂ ਦਾ ਸਾਰਾ ਫਿਕਸ ਰਹੂਗਾ। ਆਹ ਸਾਈਡਾਂ ਖੁੱਲਦੀਆਂ ਕਰਾਂਗੇ ਇਹਦੀਆਂ, ਵੀ ਜਿਹੜੀਆਂ ਦੋ ਮੋਟਰਾਂ ਲਾਈਆਂ ਨੇ ਵੀ ਇਹ ਕੱਲ ਨੂੰ ਨਿਕਲਦੀਆਂ ਹੋ ਜਾਣ। ਤੇ ਸਾਰੇ ਤਲਵਿੰਦਰ ਜੀ ਵੱਢ ਰਹੇ ਨੇ ਲੋਹਾ ਸਰੀਆ। ਕਿਉਂ ਜੀ, ਸੈੱਟ ਆ ਕੰਮ?
ਹਾਂਜੀ ਜਮਾ, ਮੈਂ ਕਿਹਾ ਗੱਲ ਬਣ
ਗੁਣੀਏ 'ਚ ਵੱਢੀ ਜਾਂਦਾ ਕਿ ਗੁਣੇ ਤੋਂ ਬਾਹਰ ਕੰਮ?
ਨਾ, ਚਿਕਨ ਗੁਣੀਏ ਚ ਵੜ ਰਿਹਾ।
ਚਿਕਨ ਗੁਣੀਏ 'ਚ ਵੱਢ ਰਿਹਾ, ਠੀਕ ਆ। ਥੋੜਾ ਦੂਰ ਹੋ ਕੇ ਵੀ ਦਿਖਾ ਦਿਓ।
ਵਿੱਚ ਡਿੱਗ ਪਏ ਕਿਤੇ, ਕਿਤੇ ਵਿੱਚ ਡਿੱਗ ਪਏ।
ਹੈਂ, ਵਿੱਚ ਬੁੱਚ ਦਾ ਭੈਣ ਥੱਲੇ ਕੰਮ ਦਾ ਟੇਢਾ ਹੀ ਹੋਵੇ,
ਵਾਟਰਪ੍ਰੂਫ ਆ।
ਥੱਲੇ ਵਾਟਰਪ੍ਰੂਫ ਵੈਲਡਿੰਗ ਹੋਊ। ਨਹੀਂ ਕਿਉਂ ਹੁੰਦਾ ਕੰਮ?
ਹਾਂ, ਕੰਮ ਹੋ ਜਾਂਦਾ ਜਾਲ ਗਾਹਾਂ। ਹੁਣ ਫਿਰ ਇਹ ਕਿੰਨਾ ਕੁ ਰਹਿ ਗਿਆ?
ਜਾਲ ਬਸ ਕਰੀ ਜਾਂਦੇ ਆ। ਲੋਕ ਕਹਿੰਦੇ ਨੇ ਵੀ ਸੱਪਾਂ ਦੇ ਸਿਰਾਂ ਤੋਂ ਨੋਟ ਚੱਕਦੇ ਹਨਾ, ਅਸੀਂ ਡੱਡੂਆਂ ਦੇ ਮੱਥਿਆਂ ਤੋਂ ਚੱਕਦੇ।
ਠੀਕ ਉਵੇਂ ਆ ਇਹ। ਠੀਕ ਹੈ, ਡੱਡੂ ਵੀ ਵਿੱਚ ਇਹਦੇ ਹੈਗੇ ਨੇ।
ਥੱਲੇ ਡੱਡੂ ਹੀ ਡੱਡੂ ਨੇ।
ਪੌੜੀ ਕਿਆ ਕੁਆਂਟਲ ਦੀ ਬਣਾਈ ਇਹ ਆਪਣੀ?
ਪੌੜੀ ਬਹੁਤ ਆ, ਇਹ ਕੁਆਂਟਲ ਦੇ ਆਸ-ਪਾਸ ਪੌੜੀ ਹੋਊ, ਵੱਧ ਭਾਵੇਂ ਹੋਵੇ, ਘੱਟ ਨਹੀਂ ਹੈਗੀ।
ਠੀਕ ਹੈ ਜੀ। ਡਬਲ ਸਰੀਆ ਲਾਇਆ ਸਾਰਾ ਨਾ, 5 ਸੁੱਤ।
ਪਾਣੀ ਦੇ ਵਿੱਚ ਰਹਿਣੀ ਹੈ ਬਈ।
ਠੀਕ, ਤਾਂ ਕਰਕੇ ਮੋਟੀ ਲਾਈ ਐਂਗਲ।
ਹਾਂ, ਐਂਗਲ ਹੌਲੀ ਹਲਕੀ ਲਾ ਦਈਏ, ਹੌਲੀ ਲਾ ਦਈਏ।
ਠੀਕ ਹੈ।
ਮੁੜ ਕੇ ਆਪਦਾ ਸਾਲ 6 ਮਹੀਨੇ ਬਾਅਦ ਜਦੋਂ ਚੱਕਣ ਲੱਗੇ, ਮੁੜ ਕੇ ਤਾਂ ਹਾਂ ਡੰਡਾ ਜੇ ਹੱਥ 'ਚ ਆ ਜੇ।
ਤਾਂ ਵਾਲੇ ਰਹਿਣਗੇ ਤੇ ਹੱਥ 'ਚ, ਦੂਜੇ ਸਾਰੇ ਉੱਡ ਜਾਣ।
ਹਾਂ, ਦੂਜੇ ਡੰਡੇ ਉੱਡ ਜਾਣਗੇ, ਕਹਿਣਗੇ ਤੇ ਵੀ ਆਹ ਕੀ ਕਰ ਗਿਆ।
ਠੀਕ ਆ। ਆ ਜਾਲੀ ਲਾਈ ਸੀ ਸ਼ਾਇਦ।
ਇਹ ਜਾਲੀ ਬਾਹਰ ਲੈ ਜਾਂਗੇ ਆਪਾਂ ਜਾਲ ਜਾਂ ਸਾਰਾ ਉਹ। ਵਾਹ ਜੀ ਵਾਹ, ਐਂ ਚੱਕਣੇ ਪੈਂਦੇ ਆ ਨੋਟ ਡੱਡੂਆਂ ਦੇ ਸਿਰ ਤੋਂ। ਸੱਪਾਂ ਦੇ ਸਿਰ ਤੋਂ ਤਾਂ ਬਹੁਤ ਸੋਹਣੇ ਸੀ ਹੈ, ਡੱਡੂਆਂ ਦੇ ਸਿਰ ਤੋਂ ਆਹ ਦੇਖੋ ਫਿਰ ਖੂਹ ਦੇ ਜਾਲ ਐਂ ਬਣਦੇ ਹੁੰਦੇ ਨੇ। ਚਲਾ ਜਾਓ ਜੀ।